ਸਾਡਾ ਬਲੌਗ ਦੇਖਣ ਵਾਲੇ ਸਾਰੇ ਭੈਣ ਭਰਾਵਾਂ, ਦੋਸਤਾਂ, ਮਿੱਤਰਾਂ, ਬਜ਼ੁਰਗਾਂ, ਮਾਈਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੋਸਤੋ, ਅੱਜ ਆਪਾਂ ਨੂੰ ਸੱਤਵਾਂ ਦਿਨ ਹੋ ਗਿਆ ਹੈ rajasthan ਦੇ ਟੂਰ ਤੇ ਨਿਕਲਿਆ ਹੋਇਆਂ ਨੂੰ। ਸੋ ਕੱਲ੍ਹ ਆਪਾਂ ਓਸੀਆਂ ਤੋਂ ਮੇੜਤਾ ਸਿਟੀ ਪਹੁੰਚ ਗਏ ਸੀ। ਰਾਤ ਤਕਰੀਬਨ 8:30 ਵਜੇ ਆਪਾਂ ਇੱਥੇ ਮੇੜਤਾ ਸਿਟੀ ਪਹੁੰਚ ਗਏ ਸੀ। ਫਿਰ ਇੱਥੇ ਆਪਾਂ ਹੋਟਲ ਲੈ ਲਿਆ ਸੀ ਜੀ। ਅੱਜ ਹੁਣ ਆਪਾਂ ਅੱਗੇ ਇੱਥੋਂ ਪੁਸ਼ਕਰ ਵੱਲ ਵਧਾਂਗੇ। ਫਿਰ ਪੁਸ਼ਕਰ ਦੇ ਵਿੱਚ ਜੋ ਜੋ ਵੀ ਘੁੰਮਣ ਵਾਲੀਆਂ ਜਗ੍ਹਾ ਹੋਈਆਂ, ਸੋ ਤੁਹਾਨੂੰ ਦਿਖਾਵਾਂਗੇ। ਸੋ ਬਣੇ ਰਹੋ ਜੀ ਆਪਣੇ ਨਾਲ। ਹੁਣ ਚੱਲਣ ਲੱਗੇ ਹਾਂ ਜੀ ਆਪਾਂ। ਹਾਂਜੀ ਦੋਸਤੋ, ਆਪਣਾ ਨਾਸ਼ਤਾ ਆ ਗਿਆ ਜੀ। ਇੱਕ ਇੱਕ ਪਰੌਂਠਾ ਲੱਗੇ ਆਪਾਂ ਖਾਣ। ਤੇ ਇਸ ਹੋਟਲ ਦੇ ਵਿੱਚ ਰੁਕੇ ਸੀ ਜੀ ਰਾਤ। ਸੋਹਣਾ ਬਣਿਆ ਹੋਇਆ ਹੈ। ਬਾਕੀ ਇਹ ਮੇੜਤਾ ਸਿਟੀ ਦੇ ਵਿੱਚ ਹੈ ਜੀ। ਬਾਕੀ ਰੇਟ ਵੀ ਇਹਨਾਂ ਦਾ ਜੈਨੂਇਨ ਹੈ ਔਰ ਸਾਫ਼ ਸਫਾਈ ਬੜੀ ਜ਼ਿਆਦਾ ਹੈ। ਬਹੁਤ ਵਧੀਆ ਲੱਗਿਆ। ਰਾਤੀ ਖਾਣਾ ਖਾਧਾ ਸੀ, ਸੋਚਿਆ ਹੁਣ ਵੀ ਆਪਾਂ ਨਾਸ਼ਤਾ ਇੱਥੋਂ ਕਰਕੇ ਹੀ ਨਿਕਲਾਂਗੇ। ਠੀਕ ਹੈ ਜੀ, ਤੁਸੀਂ ਵੀ ਕਿਤੇ ਇੱਧਰ ਨੂੰ ਆਏ ਤਾਂ ਇਹ ਮੇੜਤਾ ਸਿਟੀ ਦੇ ਤਕਰੀਬਨ ਬਾਹਰ-ਬਾਹਰ ਹੀ ਹੈ। ਇਸ ਦਾ ਨਾਂ ਹੈਗਾ ਜੀ ਹੋਟਲ ਦਾਰਾ ਪੈਲੇਸ। ਠੀਕ ਹੈ ਜੀ, ਚਲੋ ਨਾਸ਼ਤਾ ਕਰਦੇ ਆਂ। ਨਾਸ਼ਤਾ ਕਰਕੇ ਤੇ ਫਿਰ ਨਿਕਲਦੇ ਹਾਂ ਅੱਗੇ ਵੱਲ ਨੂੰ। ਇਹ ਹੋਟਲ ਸੀ ਜੀ, ਹੋਟਲ ਦਾਰਾ ਪੈਲੇਸ। ਤੇ ਇੱਥੋਂ ਹੁਣ ਆਪਾਂ ਲੱਗੇ ਹਾਂ ਜੀ ਚੱਲਣ ਅੱਗੇ ਪੁਸ਼ਕਰ ਵੱਲ ਨੂੰ। ਲਓ ਜੀ, ਗੱਡੀ ਆਪਾਂ ਸਟਾਰਟ ਕਰ ਲਈ ਹੈ ਜੀ। ਹੇ ਪਰਮਾਤਮਾ ਜੀਓ, ਰਾਤ ਆਪ ਜੀ ਦੇ ਭਾਣੇ ਅੰਦਰ ਸੁੱਖਾਂ ਦੀ ਬਤੀਤ ਹੋਈ ਹੈ ਜੀ। ਅੱਜ ਨਵਾਂ ਦਿਨ ਬਖਸ਼ਿਆ ਹੈ ਆਪਣੀ ਜ਼ਿੰਦਗੀ ਦਾ। ਸੋ ਸਾਡਾ ਅੱਜ ਦਾ ਦਿਨ, ਬਾਕੀ ਸਾਰੀ ਲੁਕਾਈ ਦਾ ਦਿਨ ਵਧੀਆ ਆਪ ਜੀ ਦੇ ਭਾਣੇ ਅੰਦਰ ਸੁੱਖਾਂ ਭਰਿਆ ਬਤੀਤ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪਾਂ ਹੁਣ ਚੱਲੇ ਆਂ ਜੀ ਅੱਗੇ ਪੁਸ਼ਕਰ ਵੱਲ ਨੂੰ, ਦੇਖਦੇ ਆਂ ਕੀ ਕੁਛ ਮਿਲਦਾ ਆਪਾਂ ਨੂੰ ਨਵਾਂ ਦੇਖਣ ਦੇ ਲਈ।
ਹਾਂ।
ਬਹੁਤ ਜ਼ਿਆਦਾ ਭਰੀਆਂ ਪਈਆਂ ਬੇੜੀਆਂ,
ਬੇਰ ਬਹੁਤ ਹੈ ਇੱਥੇ।
ਬਹੁਤ ਜ਼ਿਆਦਾ ਬੇਰ ਆ ਵੀ, ਬੇਰ, ਨਿੰਮ, ਮਲੇ, ਮਲਿਆਂ ਨੂੰ ਲੱਗੇ ਵੀ ਇੰਨੇ ਬੇਰ।
ਮਲੇ ਦੇ ਵੀ। ਹਾਂਜੀ, ਮਲੇ।
ਇਹ ਕਿਸੇ ਟਾਈਮ ਤੇ ਪਹਿਲਾਂ ਹੁੰਦਾ ਸੀ ਪੰਜਾਬ ਦੇ ਵਿੱਚ ਇਹ ਰੌਣਕ ਮੇਲਾ, ਪਰ ਹਾਂ ਹੁਣ ਤਾਂ ਪੰਜਾਬ ਦੇ ਵਿੱਚੋਂ ਤਾਂ ਖਤਮ ਹੋ ਗਿਆ, ਲੋਪ ਹੋ ਗਿਆ, ਪਰ ਇੱਥੇ ਬਹੁਤ ਜ਼ਿਆਦਾ ਹਜੇ ਵੀ।
ਹਾਂਜੀ।
ਤੇ ਟ੍ਰੈਫਿਕ ਕੋਈ ਖਾਸ ਹੈ ਨਹੀਂ ਇਸ ਰੋਡ ਤੇ।
ਇਹ ਕੋਈ ਕਸਬਾ ਆਇਆ ਏ, ਨੇਤੜੀਆਂ।
ਕਸਬਾ ਇੱਥੇ ਨਾ ਖੇਤੀਬਾੜੀ ਨਾਲ ਰਿਲੇਟਡ ਸੰਦ ਪਏ ਸੀ ਬਹੁਤ, ਪਰ ਆਪਾਂ ਲੰਘਿਆ ਹੀ ਜਲਦਬਾਜ਼ੀ 'ਚ। ਹਾਂਜੀ, ਜਾਂਦਿਆਂ ਜਾਂਦਿਆਂ ਰਸਤੇ ਦੇ ਸਾਹਮਣੇ ਬਹੁਤ ਸੋਹਣੇ ਪਹਾੜ, ਲੋਕੇਸ਼ਨ ਬਹੁਤ ਸੋਹਣੀ ਲੱਗ ਰਹੀ ਹੈ। ਹੈ ਤਾਂ ਇਹ ਸਾਰਾ ਹੀ ਰਸਤਾ ਪਹਾੜੀ, ਪਰ ਕੁਦਰਤ ਦੀਆਂ ਅਨਮੋਲ ਸੌਗਾਤਾਂ ਦੇ ਵਿੱਚੋਂ ਇੱਕ ਹੈ। ਆਹ ਇੱਕ ਆਪਾਂ ਪਿੰਡ ਲੰਘ ਕੇ ਗਏ ਚੱਲੇ ਹਾਂ ਛੋਟਾ ਜਿਹਾ। ਸੋ ਅੱਗੇ ਸੜਕ ਦੇ ਪਾਸੇ ਦਾ ਮਾਹੌਲ, ਛੋਟਾ ਜਿਹਾ ਪਿੰਡ ਆਇਆ ਜੀ, ਇਹਦਾ ਨਾਂ ਹੈਗਾ ਜੀ ਲਿਖਿਆ ਪਾਲਦਾ। ਠੀਕ ਹੈ ਜੀ, ਛੋਟੇ ਛੋਟੇ ਪਿੰਡ ਹੈ, ਵਿੱਚ ਕਸਬੇ ਵੀ ਆਉਂਦੇ ਆ ਤੇ ਸ਼ਹਿਰ ਤਾਂ ਤੁਹਾਨੂੰ ਪਤਾ ਹੈ ਆਉਂਦੇ ਹੀ ਹੈ। ਇਹ ਇੱਕ ਮੰਦਰ ਲੰਘ ਚੱਲੇ ਆਪਾਂ ਤੇ ਸੋਹਣਾ ਝਾਕਾ ਬਾਕਾ। ਹੁਣ ਆਪਣੀ ਸੜਕ ਤਾਂ ਨੂੰ ਚੜੋਗੇ ਇੱਥੋਂ ਆਪਾਂ। ਨਿੰਮਾਂ ਇੰਨੀਆਂ ਸੋਹਣੀਆਂ ਨਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਂ, ਨਿੰਮਾਂ ਤਾਂ ਬਹੁਤ ਹੈ।
ਇਹੋ ਜਿਹੀਆਂ ਨਿੰਮਾਂ ਮੈਂ ਪੰਜਾਬ 'ਚ ਨਹੀਂ ਦੇਖੀਆਂ, ਜਿੰਨੀਆਂ ਵੱਡੀਆਂ ਵੱਡੀਆਂ, ਬਹੁਤ ਸੋਹਣੀਆਂ।
ਆਪਣੇ ਨਾ ਦਰਖਤ ਜ਼ਿਆਦਾਤਰ ਹੁਣ ਲੋਕਾਂ ਨੇ ਪੱਟ ਹੀ ਦਿੱਤੇ, ਪਹਿਲਾਂ ਬਹੁਤ ਹੁੰਦੀਆਂ ਸੀ।
ਹਾਂਜੀ, ਅੱਗੇ ਦਾ ਫੇਰ ਸੁੰਦਰ ਦ੍ਰਿਸ਼। ਚਲੋ ਆਪਾਂ ਗੱਡੀ ਤੋਂ ਉਤਰ ਕੇ ਦੇਖਦੇ ਹਾਂ। ਹਾਂਜੀ, ਰਸਤੇ ਦੇ ਵਿੱਚ ਜਾ ਰਹੇ ਸੀ ਜੀ ਪੁਸ਼ਕਰ ਨੂੰ, ਤਾਂ ਰੋਡ ਦੇ ਦੋਨੇ ਪਾਸੇ ਬਹੁਤ ਵਧੀਆ ਖੂਬਸੂਰਤ ਨਜ਼ਾਰਾ ਲੱਗਿਆ। ਸੋ ਮੈਂ ਸੋਚਿਆ ਤੁਹਾਨੂੰ ਉਤਰ ਕੇ ਗੱਡੀ ਤੋਂ ਦਿਖਾਇਆ ਜਾਵੇ ਬਾਹਰ ਦੇ ਸੁੰਦਰ ਦ੍ਰਿਸ਼। ਕੁਦਰਤ ਹੈ ਜਿਹੜੀ, ਕੁਦਰਤ ਦਾ ਕੋਈ ਜਵਾਬ ਨਹੀਂ ਹੈ। ਬੰਦਾ ਚਾਹੇ ਕੁਛ ਵੀ ਬਣਾ ਲਵੇ, ਪਰ ਜੋ ਚੀਜ਼ ਕੁਦਰਤ ਦੀ ਸਾਜੀ ਹੋਈ ਹੈ ਨਾ, ਉਹ ਇੱਕ ਅਲੱਗ ਹੀ ਹੈ। ਬਹੁਤ ਸੋਹਣਾ ਨੇਚਰ ਦਾ ਦ੍ਰਿਸ਼, ਮਨਮੋਹਕ ਨਜ਼ਾਰਾ, ਅੱਖਾਂ ਨੂੰ ਬਹੁਤ ਸੋਹਣਾ ਲੱਗ ਰਿਹਾ ਹੈ। ਸੋ ਮੈਂ ਕਿਹਾ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਦੋਨੋਂ ਪਾਸੇ ਜਿਸ ਤਰ੍ਹਾਂ ਮਿੱਟੀ ਦੇ ਟਿੱਬੇ ਹੈ, ਇਸ ਨੂੰ ਪਹਾੜ ਤਾਂ ਨਹੀਂ ਕਹਿ ਸਕਦੇ ਆਪਾਂ, ਪਰ ਇਹਨਾਂ ਦੇ ਵਿੱਚ ਦੀ ਕਿਸੇ ਟਾਈਮ ਪਾਣੀ ਦਾ ਵਹਾਅ ਜ਼ਰੂਰ ਹੋਊਗਾ, ਕਿਉਂਕਿ ਪਾਣੀ ਦੇ ਵਹਾਅ ਦੇ ਨਾਲ ਹੀ ਇਸ ਤਰ੍ਹਾਂ ਪਾਣੀ ਆਪਣੀ ਜਗ੍ਹਾ ਬਣਾ ਲੈਂਦਾ ਨਾ, ਕਿਤੇ ਉੱਚਾ ਕਿਤੇ ਨੀਵਾਂ, ਉਹ ਇੱਕ ਬਹੁਤ ਸੁੰਦਰ ਦ੍ਰਿਸ਼ ਬਣ ਜਾਂਦਾ ਹੈ। ਸੋ ਇਹ ਇੱਥੇ ਇਸ ਤਰ੍ਹਾਂ ਜਿਸ ਤਰ੍ਹਾਂ ਟਿੱਬਿਆਂ ਵਾਂਗ ਮਹਿਸੂਸ ਹੁੰਦਾ ਹੈ ਔਰ ਨਾਲ ਹੀ ਆਪਾਂ ਨੂੰ ਬਹੁਤ ਹਰਿਆਵਲ। ਇੱਧਰਲੀ ਸਾਈਡ ਤੇ ਸਰ੍ਹੋਂ ਦੇ ਖੇਤ ਹੈ ਜੀ, ਬਹੁਤ ਸੋਹਣੀ ਸਰ੍ਹੋਂ ਹੈ ਇਸ ਏਰੀਏ ਦੇ ਵਿੱਚ। ਚਲੋ ਠੀਕ ਹੈ ਜੀ, ਅੱਗੇ ਫਿਰ ਆਪਾਂ ਕੋਈ ਹੋਰ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਇਸ ਰੋਡ ਦਾ ਵਿਊ ਬਹੁਤ ਹੀ ਸੋਹਣਾ ਹੈ।
ਆਲਾ ਦੁਆਲਾ।
ਹਾਂ।
ਹਾਂਜੀ, ਇੱਧਰ ਪੰਜਾਬ ਵਾਲਿਆਂ ਵਾਂਗੂ ਟਰੈਕਟਰ ਟਰਾਲੀਆਂ ਰੇਤਾ ਦੀਆਂ ਭਰ ਭਰ ਜਾ ਰਹੀਆਂ। ਮੈਨੂੰ ਤਾਂ ਲੱਗਦਾ ਥੋੜ੍ਹੇ ਸਮੇਂ ਤੱਕ ਹੀ ਇਹ ਵੀ ਸਾਰਾ ਜੰਗਲ ਸਮਾਪਤ ਹੋ ਜਾਵੇਗਾ। ਸੋ ਅੱਗੇ ਹੋਰ ਖੂਬਸੂਰਤ ਰੋਡ ਦੇ ਨਜ਼ਾਰੇ। ਸੋ ਆਪਾਂ ਜਿਵੇਂ ਜਿਵੇਂ ਪੁਸ਼ਕਰ ਵੱਲ ਨੂੰ ਵਧ ਰਹੇ ਹਾਂ, ਮਾਹੌਲ ਬਹੁਤ ਸੋਹਣਾ ਬਣਦਾ ਜਾ ਰਿਹਾ ਹੈ। ਅੱਗੇ ਦੂਰ ਸੜਕ ਤੇ ਅੱਗੇ ਦਿਸਦੇ ਹੋਏ ਪਹਾੜ ਬਹੁਤ ਦੂਰ ਹੈ, ਪਤਾ ਨਹੀਂ ਤੁਹਾਨੂੰ ਕੈਮਰੇ ਦੀ ਅੱਖ ਵਿੱਚ ਦਿਖਦੇ ਹੋਣਗੇ ਕਿ ਨਹੀਂ, ਪਰ ਨੰਗੀਆਂ ਅੱਖਾਂ ਦੇ ਨਾਲ ਬਹੁਤ ਸੋਹਣਾ ਵਿਊ ਨਜ਼ਰ ਆਉਂਦਾ ਹੈ। ਸੋ ਅੱਗੇ ਟੋਲ ਰੋਡ ਸ਼ੁਰੂ ਹੋ ਚੁੱਕਿਆ। ਆਪਾਂ ਚੱਲਦੇ ਹਾਂ ਜੀ ਹੌਲੀ ਹੌਲੀ, ਦੇਖਦੇ ਹਾਂ ਅੱਗੇ ਦੇ ਨਜ਼ਾਰੇ ਤੇ ਪਹੁੰਚਦੇ ਹਾਂ ਜੀ ਆਪਾਂ ਪੁਸ਼ਕਰ ਵੱਲ ਨੂੰ। ਬਸ ਤਕਰੀਬਨ ਆਪਾਂ ਥੋੜ੍ਹੀ ਦੇਰ ਤੱਕ ਹੀ ਪਹੁੰਚਣ ਵਾਲੇ ਹਾਂ। ਸੋ ਦੇਖਦੇ ਰਹੋ ਜੀ ਆਪਣੇ ਨਾਲ। ਆ ਬਹੁਤ ਸੋਹਣਾ ਦ੍ਰਿਸ਼, ਖੂਬਸੂਰਤ ਪਹਾੜ ਦੀ ਚੋਟੀ ਨਜ਼ਰ ਆ ਰਹੀ ਹੈ ਔਰ ਲੰਘਦੇ ਹੋਏ ਟਰੱਕ। ਅੱਗੇ ਨੂੰ ਆਪਾਂ ਜਾ ਰਹੇ ਹਾਂ। ਸੋਹਣਾ ਝਾਕਾ ਬਾਕਾ ਸੁੰਦਰ ਦ੍ਰਿਸ਼ ਹੈ ਜੀ। ਸੜਕ ਦੇ ਦੋਨੋਂ ਪਾਸੇ ਹੀ ਗੱਡੀਆਂ ਮਾਲ ਢੋਣ ਵਾਲੀਆਂ, ਟਰੱਕ ਟਰਾਲੇ ਜਾ ਰਹੇ ਹੈ। ਜ਼ਿਆਦਾ ਟ੍ਰੈਫਿਕ ਹੈ ਨਹੀਂ ਇਸ ਟਾਈਮ, ਲੇਕਿਨ ਆ ਫਿਰ ਬਹੁਤ ਸੋਹਣਾ ਵਿਊ, ਬਹੁਤ ਸੁੰਦਰ ਪਹਾੜਾਂ ਦੇ ਦ੍ਰਿਸ਼ ਬਣਦੇ ਆ ਤਾਂ ਮਨ ਨੂੰ ਮੋਹ ਹੀ ਲੈਂਦੇ ਆ। ਆ ਇੱਕ ਹੋਰ ਛੋਟਾ ਜਿਹਾ ਕਸਬਾ ਆ ਗਿਆ। ਸੋ ਅੱਗੇ ਫੇਰ ਪਹਾੜ ਸ਼ੁਰੂ ਹੋ ਚੁੱਕੇ ਹੈ ਜੀ। ਕਿਆ ਸੋਹਣਾ ਸੁੰਦਰ ਦ੍ਰਿਸ਼, ਦੋਨੋਂ ਪਾਸੇ ਉੱਚੇ ਉੱਚੇ ਪਹਾੜ ਤੇ ਵਿੱਚ ਦੀ ਜਾ ਰਿਹਾ ਰੋਡ। ਆਪਾਂ ਪੁਸ਼ਕਰ ਦੇ ਬਾਹਰ-ਬਾਹਰ ਪਹੁੰਚ ਚੁੱਕੇ ਹਾਂ ਜੀ ਤੇ ਪੁਸ਼ਕਰ ਦੇ ਵਿੱਚ ਐਂਟਰ ਕਰਨ ਦੇ ਦੋਨੋਂ ਪਾਸੇ ਹੀ ਰੋਡ ਦੇ ਉੱਚੇ ਉੱਚੇ ਪਹਾੜ। ਬਹੁਤ ਸੋਹਣਾ ਦ੍ਰਿਸ਼ ਬਣਿਆ ਹੋਇਆ। ਕਿਆ ਮਨਮੋਹਕ ਨਜ਼ਾਰਾ।
ਬਹੁਤ
ਉੱਚੇ ਨੇ।
ਸੋਹਣਾ ਦ੍ਰਿਸ਼। ਹਾਂਜੀ ਦੋਸਤੋ, ਆਪਾਂ ਮੇੜਤਾ ਸਿਟੀ ਤੋਂ ਚੱਲ ਕੇ ਅੱਜ ਪੁਸ਼ਕਰ ਪਹੁੰਚ ਗਏ ਸੀ। ਸੋ ਇਸ ਟਾਈਮ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਕਮਰਾ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਲਿਆ। ਅੰਧੇਰਾ ਹੋ ਗਿਆ, ਫਿਰ ਉਸ ਕਰਕੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੱਲ੍ਹ ਵਾਲੇ ਬਲੌਗ ਦੇ ਵਿੱਚ ਤੁਹਾਨੂੰ ਕਰਾਵਾਂਗੇ। ਸੋ ਅੱਜ ਦਾ ਬਲੌਗ ਸਮਾਪਤ ਕਰਨ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।